ਵੀ ਨਾਮ ਅਭਿਆਸੀਆਂ ਤੋਂ ਪੁੱਛ ਲੈ ਜੀਵਨ ਕਿਵੇਂ ਬਤੀਤ ਕਰਨਾ ਹੈ। ਫਿਰ ਵੀ ਅਭਿਆਸ ਕਰਨ ਵਾਲਿਆਂ ਬੰਦਿਆਂ ਤੋਂ ਪੁੱਛ ਲੈ। ਤੇ ਜੇ ਉਹ ਮਾਣ ਕਰੇ ਮੈਂ ਦਾਰਸ਼ਨਿਕ ਹਾਂ, ਫਿਲਾਸਫਰ ਹਾਂ, ਪੰਡਿਤ ਹਾਂ, ਗਿਆਨੀ ਹਾਂ, ਅਰਥ ਬੋਧ ਦਾ ਗਿਆਤਾ, ਮੈਨੂੰ ਪੁੱਛਣ ਦੀ ਕੀ ਲੋੜ ਹੈ, ਮੈਂ ਤੇ ਸਭ ਕੁਝ ਜਾਣਦਾ। ਇਸ ਤਰ੍ਹਾਂ ਦੇ ਮਨੁੱਖ ਮਿਲਦੇ ਨੇ, ਬਹੁਤ ਮਿਲਦੇ ਨੇ, ਭਰਮਣ ਕਰਦੇ, ਅਸੀਂ ਤੇ ਸਭ ਕੁਝ ਜਾਣਦੇ ਹਾਂ। ਔਰ ਜਾਪਦਾ ਇਸ ਤਰ੍ਹਾਂ ਦੇ ਬੰਦੇ ਗੁਰੂ ਨਾਨਕ ਨੂੰ ਬਹੁਤ ਟੱਕਰੇ ਨੇ। ਤਦੀ ਤੇ ਮੇਰੇ ਪਾਤਸ਼ਾਹ ਨੇ ਸ਼ਲੋਕ ਉਚਾਰਨ ਕੀਤਾ, ਜੇ ਤੂੰ ਤਾਰੂ ਪਾਣ ਮੰਨ ਲੈਂਦੇ ਆ, ਤੂੰ ਤੈਰਾਕ ਹੈ, ਤੈਰ ਲੈਂਦੇ, ਮੰਨ ਲੈਂਦੇ ਆ ਤੇਰੇ ਕੋਲ ਜੀਵਨ ਦਾ ਢੰਗ ਹੈ, ਕੀ ਖਾਣਾ ਚਾਹੀਦਾ, ਕਿੰਨਾ ਖਾਣਾ ਚਾਹੀਦਾ, ਕਿਸ ਢੰਗ ਨਾਲ ਸੌਣਾ ਚਾਹੀਦਾ, ਕਿੰਨਾ ਕੁ ਸੌਣਾ ਚਾਹੀਦਾ, ਕੀ ਬੋਲਣਾ ਚਾਹੀਦਾ, ਕਿਹੜੀ ਕਿਹੜੀ ਮਹਿਫਿਲ ਦੇ ਵਿੱਚ ਕੀ ਕੁਛ ਬੋਲਣਾ ਹੈ, ਇਹ ਤੈਨੂੰ ਸਭ ਕੁਝ ਬੋਧ ਹੈ, ਇਹ ਤੈਨੂੰ ਸਭ ਕੁਝ ਪਤਾ ਹੈ। ਲੇਕਿਨ ਫਿਰ ਵੀ ਸੁਣ ਲੈ ਤਾਹੂੰ ਪੁੱਛ ਤਿੜਨ ਕਲ। ਫਿਰ ਵੀ ਜਿਹੜੇ ਤੈਰਨਾ ਜਾਣਦੇ ਨੇ, ਜਿਨ੍ਹਾਂ ਨੂੰ ਜੀਵਨ ਦੀ ਗੂੜ੍ਹੀ ਜਾਂਚ ਮਿਲ ਚੁੱਕੀ ਹੈ, ਫਿਰ ਵੀ ਜਿਹੜੇ ਨਾਮ ਰਸੀਏ ਨੇ, ਅਭਿਆਸੀ ਨੇ, ਉਹਨਾਂ ਤੋਂ ਪੁੱਛ ਲੈ ਜੀਵਨ ਕਿਵੇਂ ਬਤੀਤ ਕਰਨਾ ਹੈ। ਤੇ ਜੇ ਉਹ ਹੰਕਾਰ ਨਾਲ ਆਖੇ ਮੈਂ ਤੈਰਨਾ ਹੀ ਜਾਣਦਾ, ਤੇ ਫਿਰ ਕੀ ਪੁੱਛਾਂ। ਸਾਹਿਬ ਕਹਿੰਦੇ ਨੇ, ਤਾਹੂੰ ਖਰੇ ਸੁਜਾਨ ਵੰਜਾਏ ਨਹੀਂ ਕੱਪਰੀ। ਤੈਥੋਂ ਵੀ ਜ਼ਿਆਦਾ ਸੁਜਾਨ ਆਲਮ ਫਾਜ਼ਲ ਇਹਨਾਂ ਕੱਪਰਾਂ ਨੇ ਡੋਬ ਦਿੱਤੇ ਨੇ, ਇਹਨਾਂ ਲਹਿਰਾਂ ਨੇ ਡੋਬ ਦਿੱਤੇ ਨੇ। ਕਿਹੜੀ ਗੱਲ ਦਾ ਤੂੰ ਮਾਣ ਕਰਦਾ? ਤੈਥੋਂ ਵੀ ਜ਼ਿਆਦਾ ਸੁਜਾਨ, ਤਾਹੂੰ ਖਰੇ ਸੁਜਾਨ, ਤੈਥੋਂ ਵੀ ਜ਼ਿਆਦਾ ਪੰਡਿਤ, ਤੈਥੋਂ ਵੀ ਜ਼ਿਆਦਾ ਉੱਘੇ ਆਲਮ ਤੇ ਫਾਜ਼ਲ ਵਿਦਵਾਨ ਇਹਨਾਂ ਲਹਿਰਾਂ ਨੇ ਡੋਬ ਕੇ ਰੱਖ ਦਿੱਤੇ ਨੇ। ਇਸ ਵਾਸਤੇ ਪੁੱਛ ਲੈ, ਮਤਾਂ ਕਿਧਰੇ ਤੂੰ ਵੀ ਡੁੱਬ ਜਾਏ, ਜ਼ਰੂਰ ਪੁੱਛ ਲੈ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਕਹਿੰਦੇ ਨੇ, ਮੈਂ ਤੇ ਜਿੱਥੇ ਤੱਕ ਦੇਖਦਾ ਹਮ ਦੇਖਾਂ ਤੈਂ ਡੁੱਬੇ ਅਲੇ। ਬੜਾ ਸੋਹਣਾ ਸ਼ਬਦ ਹੈ, ਤਿਤ ਸਰਵਰਲੇ ਭਈ ਲੈ ਨਿਵਾਸਾ, ਪਾਣੀ ਪਾਵਕ ਤਿੰਨੇ ਕਿਹਾ, ਪੰਕਜ ਮੋਹ ਪਗ ਨਹੀਂ ਚਾਲੇ, ਹਮ ਦੇਖਾਂ ਤੈਂ ਡੁੱਬੇ ਅਲੇ। ਸਾਹਿਬ ਕਹਿੰਦੇ ਨੇ, ਮੈਂ ਤੇ ਜਿੱਥੇ ਤੱਕ ਦੇਖਦਾ ਡੁੱਬੇ ਹੋਏ ਦਿਖਾਈ ਦਿੰਦੇ ਨੇ, ਤੈਰਦੇ ਹੋਏ ਤੇ ਦਿਖਾਈ ਦਿੰਦੇ ਕੋਈ ਕੋਈ ਪਾਰ ਚਲਾ ਗਿਆ ਹੋਵੇ ਦਿਖਾਈ ਨਹੀਂ ਦਿੰਦਾ, ਡੁੱਬ ਰਹੇ ਨੇ, ਗਰਕ ਹੋ ਰਹੇ ਨੇ, ਇਹ ਮੈਂ ਦੇਖਦਾ ਪਿਆ। ਕੋਈ ਲੋਭ ਦੀ ਲਹਿਰ ਦੇ ਵਿੱਚ ਡੁੱਬ ਰਿਹਾ ਹੈ, ਕੋਈ ਕਾਮ ਦੀ ਲਹਿਰ ਦੇ ਵਿੱਚ ਡੁੱਬ ਰਿਹਾ ਹੈ, ਕੋਈ ਕ੍ਰੋਧ ਦੀ ਲਹਿਰ ਦੇ ਵਿੱਚ ਡੁੱਬ ਰਿਹਾ ਹੈ, ਕੋਈ ਅਹੰਕਾਰ ਦੀ ਲਹਿਰ ਦੇ ਵਿੱਚ ਡੁੱਬ ਰਿਹਾ ਹੈ। ਕਿਸੇ ਨੂੰ ਮੋਹ ਦੀ ਘੁੰਮਣ ਘੇਰੀ ਦੇ ਵਿੱਚ ਫਸਿਆ ਹੋਇਆ ਦੇਖੀਦਾ ਹੈ। ਸਾਹਿਬ ਕਹਿੰਦੇ ਨੇ, ਇਸ ਤਰ੍ਹਾਂ ਦੀਆਂ ਅਨੇਕਾਂ ਲਹਿਰਾਂ ਨੇ, ਡੁੱਬਦੇ ਦੇਖਦਾ ਪਿਆ ਮੈਂ।
ਹਜ਼ਾਰ ਬੰਦਾ ਪਾਰ ਹੋਣ ਦੀ ਕੋਸ਼ਿਸ਼ ਕਰੇ ਤੇ ਹਜ਼ਾਰ ਦੇ ਹਜ਼ਾਰ ਡੁੱਬਣ, ਹੈ ਤੇ ਦੁੱਖ ਦੀ ਗੱਲ, ਬਹੁਤ ਵੱਡੇ ਦੁੱਖ ਦੀ ਗੱਲ ਹੈ। ਇੱਕ ਅੱਧ ਤੇ ਪਾਰ ਜਾਵੇ ਨਾ, ਤੇ ਪਾਰ ਕਿਧਰੇ ਲੱਖਾਂ ਕਰੋੜਾਂ 'ਚ ਇੱਕ ਜਾਵੇ ਤੇ ਬਾਕੀ ਸਾਰੇ ਡੁੱਬ ਜਾਣ, ਗੁਰੂ ਨਾਨਕ ਜੈਸੀ ਆਤਮਾ ਨੂੰ ਤੇ ਤਰਸ ਆਵੇਗਾ। ਗੁਰੂ ਨਾਨਕ ਜੈਸੀ ਆਤਮਾ ਤੇ ਕੁਰਲਾ ਪਏਗੀ ਵੀ ਹੈ ਇੱਕ ਲੱਖ ਬੰਦਾ ਪਾਰ ਹੋਣ ਦੀ ਕੋਸ਼ਿਸ਼ ਕਰਦਾ ਪਿਆ, ਇੱਕ ਅੱਧ ਪਾਰ ਹੋ ਗਿਆ, ਬਾਕੀ ਡੁੱਬ ਗਏ ਨੇ। ਤੇ ਕਦੇ ਬਗੌਰ ਮੁਤਾਲਾ ਕਰਨਾ, ਕੀਰਤਨ ਸੁਣਦਿਆਂ ਰਸ ਨਹੀਂ ਆ ਰਿਹਾ, ਡੁੱਬ ਗਿਆ। ਨਿਤਨੇਮ ਕਰਦਿਆਂ ਕੋਈ ਸਵਾਦ ਨਹੀਂ ਆ ਰਿਹਾ, ਡੁੱਬਿਆ ਹੋਇਆ। ਪਾਠ ਪੜ੍ਹਦਿਆਂ ਹੋਇਆਂ ਕੋਈ ਆਨੰਦ ਨਹੀਂ ਮਿਲ ਰਿਹਾ, ਡੁੱਬਿਆ ਹੋਇਆ ਹੈ। ਗੁਰਦੁਆਰੇ ਬੈਠਾ ਹੋਇਆ ਵੀ ਚਿੰਤਾ 'ਚ ਬੈਠਾ ਹੈ, ਡੁੱਬਿਆ ਹੋਇਆ ਹੈ। ਗੁਰਦੁਆਰੇ ਬੈਠਿਆ ਹੋਇਆ ਵੀ ਸੋਗ 'ਚ ਬੈਠਾ ਹੈ, ਡੁੱਬਿਆ ਹੋਇਆ ਹੈ। ਇਹ ਤੈਰਦਾ ਹੋਇਆ ਨਹੀਂ ਹੈ। ਤੇ ਮਹਾਰਾਜ ਕਹਿੰਦੇ ਨੇ ਹਮ ਦੇਖਾਂ ਤੈਂ ਡੁੱਬੇ ਵਾਲੇ। ਤੇ ਗਜ਼ਬ ਦੀ ਗੱਲ ਇਹ ਹੈ ਕਿ ਜਿਹੜੇ ਡੁੱਬਦੇ ਹੋਏ ਨੇ ਉਹਨਾਂ ਨੂੰ ਵੀ ਮਾਣ ਹੈ ਕਿ ਅਸੀਂ ਤੈਰਨਾ ਜਾਣਦੇ ਹਾਂ। ਗਜ਼ਬ ਇਹ ਹੈ, ਹਨ ਕ੍ਰੋਧ ਦੇ ਵਿੱਚ ਡੁੱਬੇ ਹੋਏ ਤੇ ਕਹਿੰਦੇ ਨੇ ਅਸੀਂ ਸਭ ਕੁਝ ਜਾਣਦੇ ਹਾਂ। ਲੋਭ ਦੀਆਂ ਲਹਿਰਾਂ ਨੇ ਡੋਬ ਕੇ ਰੱਖ ਦਿੱਤਾ ਹੈ ਤੇ ਕਹਿੰਦੇ ਨੇ ਅਸੀਂ ਸਭ ਕੁਝ ਜਾਣਦੇ ਹਾਂ, ਤੈਰਨਾ ਜਾਣਦੇ ਹਾਂ। ਇੱਥੇ ਤੇ ਨਾਮਦੇਵ ਜੈਸਾ ਭਗਤ ਵੀ ਕਹਿ ਦਿੰਦਾ ਹੈ, ਹੇ ਪ੍ਰਭੂ ਲੋਭ ਲਹਿਰ ਅਤ ਨੀਝਰ ਬਾਜੇ, ਕਾਇਆ ਡੂਬੇ ਕੇਸਵਾ, ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠਲਾ। ਮਹਾਰਾਸ਼ਟਰ ਦੇ ਵਿੱਚ ਪਰਮਾਤਮਾ ਦਾ ਇੱਕ ਨਾਮ ਹੈ ਬਿਠਲ। ਲੰਬੀ ਚੌੜੀ ਗਾਥਾ ਹੈ, ਮੁਖਤਸਰ ਮੈਂ ਅਰਜ਼ ਕਰਾਂ। ਹੇ ਬਿਠਲ, ਹੇ ਮੇਰੇ ਪ੍ਰਭੂ, ਮੈਨੂੰ ਪਾਰ ਕਰ ਲੈ। ਤੇ ਅਸੀਂ ਆਖਾਂਗੇ ਤੂੰ ਤੇ ਪਾਰ ਹੈ ਨਾਮਦੇਵ, ਇੰਨਾ ਭਜਨ ਕਰਦਾ, ਇੰਨੀ ਤਪੱਸਿਆ ਕਰਦਾ, ਅੰਮ੍ਰਿਤ ਵੇਲੇ ਉੱਠ ਕੇ ਸਾਰਾ ਸਾਰਾ ਦਿਨ ਫਿਰ ਤੂੰ ਰੱਬੀ ਧੁਨ ਅਲਾਪਦਾ ਹੈ, ਤੈਨੂੰ ਕੀ ਵਿਪਤਾ ਹੈ? ਤੂੰ ਕਹਿੰਦੇ ਲੋਭ ਲਹਿਰ ਅਤ ਨੀਝਰ ਬਾਜੇ। ਲੋਭ ਦੀਆਂ ਲਹਿਰਾਂ ਨੇ ਬੜੀਆਂ ਉਛਲਦੀਆਂ ਨੇ, ਵੱਜਦੀਆਂ ਨੇ, ਨੀਝਰ ਬਾਜੇ, ਬੜੀਆਂ ਉੱਚੀਆਂ ਆ ਕੇ ਵੱਜਦੀਆਂ ਨੇ, ਜ਼ੋਰ ਦੀਆਂ ਵੱਜਦੀਆਂ ਨੇ। ਤੇ ਕਾਇਆ ਡੂਬੇ ਕੇਸਵਾ, ਹੇ ਕੇਸਵਾ, ਹੇ ਪ੍ਰਭੂ ਮੈਂ ਤੇ ਡੁੱਬਦਾ, ਮੇਰਾ ਸਰੀਰ ਡੁੱਬਦਾ ਇਹਨਾਂ ਲਹਿਰਾਂ ਦੇ ਵਿੱਚ। ਲਹਿਰ ਇੱਕ ਨਹੀਂ ਆਉਂਦੀ, ਲੋਭ ਦੀਆਂ ਲਹਿਰਾਂ, ਕਿਧਰੇ ਧਨ ਦਾ ਲੋਭ, ਸੰਪਦਾ ਦਾ ਲੋਭ, ਹੋਰ ਤਰ੍ਹਾਂ ਤਰ੍ਹਾਂ ਦੇ ਪਦਾਰਥਾਂ ਦਾ ਲੋਭ। ਲੋਭ ਤੇ ਕਈ ਪੱਖੋਂ ਹੁੰਦਾ ਹੈ, ਲਹਿਰਾਂ ਕਈ। ਇੱਕ ਲਹਿਰ ਚਲੀ ਵੀ ਗਈ, ਦੂਜੀ ਆਈ, ਦੂਜੀ ਚਲੀ ਗਈ, ਤੀਜੀ ਆਈ, ਚੌਥੀ ਆਈ। ਤੇ ਭਗਤ ਨਾਮਦੇਵ ਜੀ ਕਹਿੰਦੇ ਨੇ, ਹੇ ਪ੍ਰਭੂ ਮੈਂ ਤੇ ਡੁੱਬ ਰਿਹਾ।
ਤੂੰ ਰੱਖਿਆ ਕਰ, ਤੂੰ ਬਖਸ਼ਿਸ਼ ਕਰ। ਤੇ ਹੁਣ ਬੰਦੇ ਨੂੰ ਇਹ ਮਾਣ ਹੋਵੇ ਕਿਵੇਂ ਮੈਂ ਡੁੱਬ ਸਕਦਾ, ਮੈਂ ਤੇ ਤੈਰਨਾ ਜਾਣਦਾ, ਮੈਂ ਤੇ ਸਿਆਣਾ, ਮੈਂ ਆਲਮ ਹਾਂ, ਦਾਰਸ਼ਨਿਕ ਹਾਂ, ਫਿਲਾਸਫਰ ਹਾਂ, ਕਵੀ ਹਾਂ, ਸਾਹਿਤਕਾਰ ਹਾਂ, ਕਲਮ ਦਾ ਧਨੀ ਹਾਂ, ਦਿਮਾਗ ਦਾ ਧਨੀ ਹਾਂ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਤਾਹੂੰ ਖਰੇ ਸੁਜਾਨ, ਤੈਥੋਂ ਵੀ ਚੰਗੇ ਚੰਗੇ ਸੁਜਾਨ ਗਿਆਨੀ ਪੰਡਤ ਵੰਜਾਏ ਨਹੀਂ ਕਪਰੀ। ਇਹਨਾਂ ਲਹਿਰਾਂ ਨੇ ਡੋਬ ਕੇ ਰੱਖ ਦਿੱਤੇ ਨੇ। ਕਿਹੜੀ ਗੱਲ ਦਾ ਮਾਣ ਕਰਦਾ ਤੂੰ? ਇੱਕ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬੜਾ ਕੀਮਤੀ। ਆਪ ਕਹਿੰਦੇ ਨੇ, ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ, ਚਿੱਕੜ ਲਾਈਏ ਕਿਆ ਥੀਏ ਜਾਂ ਟੁੱਟੇ ਪੱਥਰ ਬੰਦ। ਬੜੀ ਕੀਮਤੀ ਪੰਕਤੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ। ਸਾਹਿਬ ਕਹਿੰਦੇ ਨੇ, ਐ ਬੰਦੇ, ਜਿਹੜਾ ਹੜ੍ਹ ਤੇ ਆਇਆ ਹੋਇਆ ਦਰਿਆ ਹੈ, ਲੋਭ ਜਦ ਹੜ੍ਹ ਤੇ ਆਂਦਾ ਹੈ ਨਾ, ਹੜ੍ਹ ਤੇ ਪਤਾ ਕੀ ਹੋ ਜਾਂਦਾ? ਬੰਦਾ ਪਾਗਲ ਹੁੰਦਾ ਹੈ। ਕ੍ਰੋਧ ਜਦ ਹੜ੍ਹ ਤੇ ਆਵੇ ਬੰਦਾ ਪਾਗਲ ਹੁੰਦਾ ਹੈ। ਕਾਮ ਜਦ ਹੜ੍ਹ ਤੇ ਹੋਵੇ, ਸੀਮਾ ਦੇ ਵੇਗ ਤੋਂ ਪਰੇ ਹੋਵੇ, ਬੰਦਾ ਪਾਗਲ ਹੁੰਦਾ ਹੈ। ਮੋਹ ਜਦ ਤੂਫਾਨੀ ਹੋਵੇ ਬੰਦਾ ਪਾਗਲ ਹੁੰਦਾ ਹੈ। ਤੇ ਅਹੰਕਾਰ ਦਾ ਜਦ ਬਹੁਤ ਵੱਡਾ ਅਫਾਰ ਹੋਵੇ ਬੰਦਾ ਪਾਗਲ ਹੁੰਦਾ ਹੈ। ਪਾਗਲ ਅਸਥਾਈ ਰੂਪ ਦੇ ਵਿੱਚ ਪਾਗਲ ਹੈ, ਹੰਕਾਰੀ ਵਕਤੀ ਪਾਗਲ ਹੈ ਜਦੋਂ ਹੰਕਾਰ ਉਛਲੇ। ਪਾਗਲ ਅਸਥਾਈ ਪਾਗਲ ਹੈ, ਪਰ ਕ੍ਰੋਧੀ ਵਕਤੀ ਪਾਗਲ ਹੈ, ਜਿੰਨੇ ਚਿਰ ਤੱਕ ਉਹਨੂੰ ਕ੍ਰੋਧ ਚੜ੍ਹਿਆ ਪਾਗਲ ਹੈ, ਉਹ ਸੋਚ ਨਹੀਂ ਸਕੇਗਾ। ਪਾਗਲ ਅਸਥਾਈ ਪਾਗਲ ਹੈ, ਪਰ ਜਦ ਲੋਭ ਦੀ ਲਹਿਰ ਉਛਲੀ ਉਦੋਂ ਉਹ ਵੀ ਪਾਗਲ ਹੈ। ਇੱਕ ਪਾਗਲ ਤੇ ਜਦੋਂ ਲੋਭ ਦੀ ਲਹਿਰ ਉਛਲੀ ਹੈ, ਉਸ ਪਾਗਲ ਦੇ ਵਿੱਚ ਕੋਈ ਅੰਤਰਾ ਨਹੀਂ ਹੋਵੇਗਾ, ਨਾ ਉਹ ਸੋਚ ਸਕੇਗਾ ਤੇ ਨਾ ਉਹ ਸੋਚ ਸਕੇਗਾ। ਬਲਕਿ ਸਾਹਿਬ ਤੇ ਲੋਭ ਜਦੋਂ ਉਛਲਦਾ ਹੈ ਤੇ ਉਸ ਨੂੰ ਪਾਗਲ ਕੁੱਤੇ ਨਾਲ ਤਸ਼ਬੀਹ ਦਿੰਦੇ ਨੇ। ਜਿਉ ਕੂਕਰ ਹਰ ਕਾਇਆ ਧਾਵੇ ਦਹਿ ਦਿਸ ਜਾਏ, ਲੋਭੀ ਜੰਤ ਨ ਜਾਣਈ ਭਖ ਅਭਖ ਸਭ ਖਾਏ। ਹਰ ਕਾਇਆ, ਹਲਕਾਇਆ, ਪੰਜਾਬ ਦੇ ਵਿੱਚ ਪਾਗਲ ਕੁੱਤੇ ਨੂੰ ਕਹਿੰਦੇ ਨਾ ਹਲਕਾਇਆ, ਹਲਕਾ ਹੋ ਗਿਆ, ਹਲਕਾਇਆ। ਤੇ ਹਲਕੇ ਕੁੱਤੇ ਦੀ ਕੀ ਪਹਿਚਾਣ? ਹਲਕੇ ਕੁੱਤੇ ਦੀ ਇਹ ਪਹਿਚਾਣ ਹੈ ਕਿ ਉਹ ਆਪਣੇ ਮਾਲਕ ਨੂੰ ਵੀ ਵੱਢੇਗਾ। ਉਹਦੀ ਦ੍ਰਿਸ਼ਟੀ 'ਚ ਹੁਣ ਕੌਣ ਮਾਲਕ ਹੈ, ਕਿਹਨੇ ਪਾਲਿਆ, ਖਿਆਲ ਹੀ ਨਹੀਂ। ਦੂਜਿਆਂ ਨੂੰ ਤੇ ਕੱਟੇਗਾ, ਮਾਲਕ ਨੂੰ ਵੀ ਕੱਟੇਗਾ। ਤੇ ਭਇਓ ਲੋਭ ਸੰਗ ਹੌਰਾ, ਜਿਹੜਾ ਲੋਭ ਦੇ ਨਾਲ ਹਲਕਾਇਆ ਕੁੱਤਾ ਹੋ ਜਾਏ, ਸਾਹਿਬ ਕਹਿੰਦੇ ਨੇ ਉਹ ਦੁਨੀਆ ਨੂੰ ਤੇ ਧੋਖਾ ਦੇਗਾ, ਗੁਰੂ ਨੂੰ ਵੀ ਧੋਖਾ ਦੇਣ ਦੀ ਕੋਸ਼ਿਸ਼ ਕਰੇਗਾ। ਉਹ ਤੇ ਬਾਜ਼ਾਰ ਵਿੱਚ ਠੱਗੀ ਕਰੇਗਾ, ਗੁਰਦੁਆਰੇ ਵੀ ਠੱਗੀ ਕਰੇਗਾ। ਹਲਕਾਇਆ ਕੁੱਤਾ, ਇਹਨੇ ਤੇ ਮਾਲਕ ਨੂੰ ਵੀ ਵੱਢਣਾ ਹੈ, ਇਹ ਤੇ ਮਾਲਕ ਨੂੰ ਵੀ ਕੱਟੇਗਾ। ਜਿਉ ਕੂਕਰ ਹਰ ਕਾਇਆ ਧਾਵੇ ਦਹਿ ਦਿਸ ਜਾਏ, ਲੋਭੀ ਜੰਤ ਨ ਜਾਣਈ ਭਖ ਅਭਖ ਸਭ ਖਾਏ।
ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਜਦੋਂ ਲੋਭ ਲਹਿਰ ਉਛਲਦੀ ਏ, ਹੜ੍ਹ ਤੇ ਆਉਂਦੀ ਏ, ਬੰਦਾ ਪਾਗਲ ਹੁੰਦਾ ਹੈ। ਜਦੋਂ ਹੰਕਾਰ ਉਛਲਦਾ ਹੈ ਮਨੁੱਖ ਦੇ ਅੰਦਰ, ਮਨੁੱਖ ਪਾਗਲ ਹੁੰਦਾ ਹੈ। ਪਾਗਲ ਅਸਥਾਈ ਪਾਗਲ ਹੈ, ਉਤਨੇ ਚਿਰ ਤੱਕ ਤੇ ਪਾਗਲ ਹੈ। ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਨੇ ਪ੍ਰਬੋਧ ਚੰਦਰ ਨਾਟਕ ਦੇ ਵਿੱਚ ਕ੍ਰੋਧੋ ਵਾਚ, ਕ੍ਰੋਧ ਦਾ ਬਚਨ, ਬੜਾ ਕੀਮਤੀ ਇੱਕ ਛੰਦ ਲਿਖਿਆ ਹੈ। ਉਹਨਾਂ ਨੇ ਜੰਗ ਲਿਖੀ ਹੈ ਮੋਹ ਤੇ ਵਿਵੇਕ ਦੀ, ਅੰਦਰ ਜੰਗ ਹੋ ਰਹੀ ਹੈ। ਖੂਨ ਦੇ ਵਿੱਚ ਤੰਦਰੁਸਤੀ ਤੇ ਬਿਮਾਰੀ ਦੇ ਕੀਟਾਣੂ ਨੇ, ਜੰਗ ਹੋ ਰਹੀ ਹੈ। ਮਨ ਦੇ ਵਿੱਚ ਚੰਗੇ ਤੇ ਮਾੜੇ ਖਿਆਲ ਨੇ, ਜੰਗ ਹੋ ਰਹੀ ਹੈ। ਇੱਕ ਸਿਆਣੇ ਦਾ ਕਹਿਣਾ ਹੈ, ਜਦ ਮਨ ਦੇ ਵਿੱਚ ਜੰਗ ਹੈ, ਤਨ ਦੇ ਵਿੱਚ ਜੰਗ ਹੈ, ਤੇ ਬਾਹਰ ਕੀ ਸ਼ਾਂਤੀ ਖਾਕ ਲੱਭਣੀ ਹੈ। ਉਹ ਕਹਿੰਦਾ ਖਾਮੋਸ਼ੀ ਤੇ ਸ਼ਾਂਤੀ ਲੱਭਣੀ ਹੋਵੇ ਤੇ ਕਬਰਿਸਤਾਨ ਦੇ ਵਿੱਚ ਚਲੇ ਜਾ, ਬਾਕੀ ਕਿਧਰੇ ਕੋਈ ਨਹੀਂ। ਜੀਵਦੇ ਜਾਗਦੇ ਮਨੁੱਖ ਦੇ ਵਿੱਚ ਉਫਾਲ ਹੈਗੇ ਨੇ, ਤੂਫਾਨ ਹੈਗੇ ਨੇ, ਟਕਰਾਓ ਹੈਗਾ, ਬੜਾ ਕੁਛ ਹੈ। ਸ਼ਾਂਤੀ ਕਿੱਥੇ ਲੱਭੇਗਾ? ਤੋ ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਮੋਹ ਤੇ ਵਿਵੇਕ ਦੀ ਜੰਗ, ਮੋਹ ਤੇ ਵਿਵੇਕ ਗਿਆਨ, ਵਿਵੇਕ ਬੁੱਧ, ਵਿਚਾਰ ਬੁੱਧ, ਦੋਹਾਂ ਦੀ ਜੰਗ ਹੈ ਤੇ ਦੋਹਾਂ ਕੋਲ ਆਪਣੀ ਆਪਣੀ ਸੈਨਾ ਹੈ। ਮੋਹ ਦੇ ਕੋਲ ਵੀ ਆਪਣੀ ਸੈਨਾ ਹੈ, ਵਿਵੇਕ ਕੋਲ ਆਪਣੀ ਸੈਨਾ ਹੈ। ਵਿਵੇਕ ਕੋਲ ਸ਼ਾਂਤੀ ਹੈ, ਖਿਮਾ ਹੈ, ਦਇਆ ਹੈ, ਸੂਝ ਹੈ, ਸਮਝ ਹੈ, ਤਪੱਸਿਆ ਹੈ, ਸਤਸੰਗ ਹੈ, ਗਰਜ਼ ਕੇ ਸਾਰੀ ਉਸ ਦੀ ਸੈਨਾ ਹੈ। ਤੇ ਮੋਹ ਦੇ ਕੋਲ ਵੀ ਆਪਣੀ ਸੈਨਾ ਹੈ, ਨਿੰਦਾ ਹੈ, ਝੂਠ ਹੈ, ਤ੍ਰਿਸ਼ਨਾ ਹੈ, ਵਾਸ਼ਨਾ ਹੈ, ਕਾਮ ਹੈ, ਕ੍ਰੋਧ ਹੈ, ਲੋਭ ਹੈ, ਅਹੰਕਾਰ ਹੈ। ਇਹ ਸਭ ਉਸਦੇ ਸੈਨਾ ਤੇ ਸੈਨਾਪਤੀ ਨੇ ਤੇ ਦੋਹਾਂ ਦੀ ਜੰਗ ਹੋ ਰਹੀ ਹੈ। ਵਿਵੇਕ ਰਾਜੇ ਦੀ ਜਿੱਤ ਹੋ ਰਹੀ ਹੈ ਤੇ ਮੋਹ ਰਾਜੇ ਦੀ ਹਾਰ ਹੋ ਰਹੀ ਹੈ। ਉਹਦੇ ਬਹੁਤੇ ਸਿਪਾਹੀ ਮਾਰੇ ਗਏ, ਨਿੰਦਾ ਮਾਰੀ ਗਈ, ਝੂਠ ਮਾਰਿਆ ਗਿਆ, ਫਰੇਬ ਮਾਰਿਆ ਗਿਆ, ਛਲ ਮਾਰਿਆ ਗਿਆ, ਕਠੋਰਤਾ ਮਾਰੀ ਗਈ। ਗਰਜ਼ ਕੇ ਇਸ ਤਰ੍ਹਾਂ ਦੇ ਜਿਤਨੇ ਉਸਦੇ ਸਿਪਾਹੀ ਸਨ ਤੇ ਫਿਰ ਸਿਪਾਹ ਸਾਲਾਰ ਸਨ, ਅਹੰਕਾਰ ਮਾਰਿਆ ਗਿਆ, ਕਾਮ ਮਾਰਿਆ ਗਿਆ। ਤੇ ਮੋਹ ਰਾਜਾ ਬਿਲਕੁਲ ਨਿਮੂਜਣਾ ਜਿਹਾ ਬੈਠਾ ਉਦਾਸ। ਤੇ ਇੱਕ ਜਰਨੈਲ ਇਸ ਦਾ ਕ੍ਰੋਧ ਉਹ ਕੋਲ ਆਇਆ ਤੇ ਕਹਿੰਦਾ, ਰਾਜਨ ਗੱਲ ਕੀ ਹੈ? ਤੇ ਮੋਹ ਕਹਿੰਦਾ, ਦੇਖਦਾ ਨਹੀਂ ਪਿਆ ਮੇਰੀ ਸਾਰੀ ਫੌਜ ਮਾਰੀ ਗਈ, ਵੇਖਦਾ ਨਹੀਂ ਪਿਆ ਮੇਰੇ ਬੜੇ ਬੜੇ ਜਰਨੈਲ ਮਾਰੇ ਗਏ। ਇਹ ਜਿਹੜਾ ਵਿਵੇਕ ਹੈ ਇਹਦੀ ਜਿੱਤ ਹੋ ਰਹੀ ਹੈ। ਪਤਾ ਸੀ ਗੁਰਦੁਆਰੇ ਕਿਸ ਵਾਸਤੇ ਆਇਆ? ਸਿਰਫ ਵਿਵੇਕ ਲੈਣ ਵਾਸਤੇ। ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ। ਥੱਕ ਗਿਆ, ਭਟਕ ਕੇ ਆਇਆ, ਹੇ ਗੁਰਦੇਵ ਸਾਨੂੰ ਵਿਵੇਕ ਬੁੱਧ ਦੇ, ਵਿਚਾਰ ਬੁੱਧ ਦੇ, ਸੋਚਣ ਵਾਲੀ ਬੁੱਧ ਦੇ, ਜ਼ਿੰਦਗੀ ਦੇ ਹਰ ਪਹਿਲੂ ਦੀ ਸੋਚ ਕਰ ਸਕੇ, ਵਿਚਾਰ ਕਰ ਸਕੇ। ਤੋ ਵਿਵੇਕ ਦੀ ਜਿੱਤ ਹੋ ਰਹੀ ਹੈ, ਮੋਹ ਦੀ ਹਾਰ ਹੋ ਰਹੀ ਹੈ।
ਤੇ ਕ੍ਰੋਧ ਕਹਿੰਦਾ ਹੈ, ਰਾਜਨ, ਐ ਮੋਹ ਰਾਜਨ, ਮੈਨੂੰ ਭੇਜ ਕੇ ਵੇਖ, ਅਜੇ ਮੈਂ ਤੇ ਮੌਜੂਦ ਹਾਂ। ਠੀਕ ਹੈ, ਹੰਕਾਰ ਮਾਰਿਆ ਗਿਆ, ਲੋਭ ਮਾਰਿਆ ਗਿਆ, ਬਾਕੀ ਤੇਰੇ ਸਿਪਾਹੀ ਮਾਰੇ ਗਏ, ਮੈਂ ਤੇ ਮੌਜੂਦ ਹਾਂ, ਮੈਨੂੰ ਭੇਜ ਕੇ ਵੇਖ। ਤੇ ਮੋਹ ਕਹਿਣ ਲੱਗਾ, ਤੂੰ ਕੀ ਖਾਕ ਕਰੇਗਾ? ਉੱਥੇ ਬੜੇ ਬੜੇ ਗਿਆਨੀ, ਸੀਲ ਸੰਜਮੀ, ਤਪੀਸ਼ਵਰ ਜਪੀਸ਼ਵਰ, ਸ਼ਾਂਤਮਈ, ਦਇਆਵਾਨ, ਇਸ ਤਰ੍ਹਾਂ ਦੀ ਉਹ ਸਾਰੀ ਸੈਨਾ, ਤੂੰ ਉੱਥੇ ਕੀ ਕਰੇਗਾ? ਤੇ ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਨੇ ਉੱਥੇ ਬਚਨ ਲਿਖਿਆ, ਕ੍ਰੋਧੋ ਵਾਚ, ਕ੍ਰੋਧ ਬੋਲਿਆ, ਆਖਣ ਲੱਗਾ, ਅੰਧ ਕਰੋ ਦ੍ਰਿਗਵੰਤਨ ਕੋ ਸਰੁਤਵੰਤਨ ਕੋ ਬਦਰੋ ਕਰ ਡਾਰੋਂ। ਜਿਹੜੇ ਅੱਖਾਂ ਵਾਲੇ ਨੇ ਨਾ, ਅੰਧਾ ਕਰ ਦਿਆਂਗਾ, ਕੱਖ ਨਹੀਂ ਦਿਖਾਈ ਦੇਗਾ। ਜਦ ਕ੍ਰੋਧ ਚੜ੍ਹਦਾ ਕੁਛ ਦਿਖਾਈ ਦਿੰਦਾ, ਕੀ ਕਰ ਰਿਹਾ ਮੈਂ, ਕੁਛ ਵੀ ਨਹੀਂ ਦਿਖਾਈ, ਅੰਧਾ ਹੋ ਜਾਂਦਾ ਬੰਦਾ। ਅੰਧ ਕਰੋ ਦ੍ਰਿਗਵੰਤਨ ਕੋ ਸਰੁਤਵੰਤਨ ਕੋ ਬਦਰੋ ਕਰ ਡਾਰੋਂ। ਸਰੁਤਵੰਤਨ ਪੜ੍ਹੇ ਲਿਖੇ, ਵਿਚਾਰਕ, ਆਲਮ, ਫਾਜ਼ਲ, ਦਾਰਸ਼ਨਿਕ, ਪਗਲਾ ਕਰਕੇ ਰੱਖ ਦੇਂਗਾ, ਪਾਗਲ, ਭੁੱਲ ਜਾਣਗੇ ਸਾਰਾ ਇਲਮ ਉਲਮ। ਸਰੁਤਵੰਤਨ ਕੋ ਬਦਰੋ ਕਰ ਡਾਰੋਂ, ਧ੍ਰਿਤਵੰਤਨ ਕੋ ਸੋ ਅਧੀਰ ਕਰੋ, ਅਰ ਚਾਤਰ ਕੀ ਮਤ ਦੂਰ ਨਿਵਾਰੋ। ਜਿਹੜੇ ਧੀਰਜਵਾਨ ਬੰਦੇ ਨੇ ਨਾ, ਧੀਰਜਵਾਨ, ਧੀਰਜ ਰੱਖਣ ਵਾਲੇ, ਕਹਿੰਦੇ ਨੇ ਮੈਂ ਅਧੀਰ ਕਰ ਦਿਆਂਗਾ, ਜਲਦਬਾਜ਼ ਬਣਾ ਕੇ ਰੱਖ ਦਿਆਂਗਾ, ਧੀਰਜ ਰਹੇਗਾ ਹੀ ਨਹੀਂ। ਤੇ ਜਿਹੜੀ ਜਲਦਬਾਜ਼ੀ ਹੈ ਨਾ, ਇਹਦੇ 'ਚ ਬੰਦੇ ਦਾ ਧਿਆਨ ਗਹਿਰਾ ਨਹੀਂ ਜਾਂਦਾ। ਇਸ ਵਾਸਤੇ ਭੁੱਲਾਂ ਜਿਤਨੀਆਂ ਵੀ ਹੁੰਦੀਆਂ ਨੇ ਜਲਦਬਾਜ਼ੀ 'ਚ ਹੁੰਦੀਆਂ ਨੇ। ਜਲਦਬਾਜ਼ੀ 'ਚ ਆਦਮੀ ਕਿਧਰੇ ਸਫ਼ਰ ਵੀ ਕਰੇ ਤੇ ਕੋਈ ਚੀਜ਼ ਭੁੱਲ ਜਾਏਗਾ। ਕਿਉਂ ਕਿ ਜਲਦੀ ਜਲਦੀ 'ਚ ਧਿਆਨ ਗਹਿਰਾ ਨਹੀਂ ਜਾਂਦਾ, ਇਸ ਵਾਸਤੇ ਜਲਦਬਾਜ਼ੀ 'ਚ ਭੁੱਲਾਂ ਹੁੰਦੀਆਂ ਨੇ। ਬਹੁਤ ਕਾਹਲੀ ਤਬੀਅਤ ਰੱਖਣ ਵਾਲਾ ਮਨੁੱਖ ਕਦਮ ਕਦਮ ਦੇ ਉੱਤੇ ਭੁੱਲੇਗਾ। ਬਹੁਤ ਜਲਦਬਾਜ਼ੀ ਦੇ ਜ਼ਿੰਦਗੀ ਬਤੀਤ ਕਰਨ ਵਾਲੇ ਬੰਦੇ ਵਾਸਤੇ ਕਦਮ ਕਦਮ ਤੇ ਠੋਕਰਾਂ ਆਉਣਗੀਆਂ। ਆਖਰ ਕੋਈ ਠਹਿਰਾਵ ਚਾਹੀਦਾ ਤਾਂ ਕਿ ਧਿਆਨ ਗਹਿਰਾ ਜਾ ਸਕੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇੱਕ ਫਰਮਾਨ ਹੈ ਜਲਦਬਾਜ਼ ਮਨੁੱਖ ਵਾਸਤੇ। ਜ਼ਫਰਨਾਮੇ ਦੇ ਬੋਲ ਨੇ ਜੋ ਔਰੰਗਜ਼ੇਬ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲਿਖੇ ਨੇ, ਚੇ ਖੁਸ਼ ਗੁਫਤ ਫਿਰਦੌਸੀਏ ਖੁਸ਼ਤਰ ਜ਼ਬਾਂ। ਫਿਰਦੌਸੀ ਈਰਾਨ ਦਾ ਇੱਕ ਉੱਘਾ ਸਿਰਮੌਰ ਸਭ ਤੋਂ ਵੱਡਾ ਸੰਤ ਹੋਇਆ ਫਿਰਦੌਸੀ। ਸੰਤ ਵੀ ਸੀ, ਲਿਖਾਰੀ ਵੀ ਸੀ, ਕਵੀ ਸੀ, ਸ਼ਾਇਰ ਸੀ। ਉਹਦਾ ਫਿਰਦੌਸੀ ਨਾਮਾ, ਜੰਗਨਾਮਾ ਬੜੇ ਬੜੇ ਜੋ ਹੈ ਗ੍ਰੰਥ ਨੇ ਜੋ ਉਸਨੇ ਬੜੇ ਆਲਮਾਨਾ ਢੰਗ ਨਾਲ ਲਿਖੇ ਨੇ। ਤੇ ਫਿਰਦੌਸੀ ਨੇ ਇੱਕ ਗੱਲ ਜਿਹੜੀ ਲਿਖੀ ਹੈ ਉਹਦਾ ਹਵਾਲਾ ਦਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਸਮਝਾਉਂਦੇ ਹੋਇਆਂ ਵੀ ਤੂੰ ਮੇਰੀ ਗੱਲ ਨਹੀਂ ਮੰਨੀ ਤੇ ਚਲੋ ਨਾ ਸਹੀ, ਤੈਨੂੰ ਮੇਰੀ ਗੱਲ ਦੇ ਉੱਤੇ ਅਕੀਦਾ ਨਹੀਂ ਸੀ ਤੇ ਚਲੋ ਨਾ ਸਹੀ, ਪਰ ਕਮ ਸੇ ਕਮ ਫਿਰਦੌਸੀ ਦੀ ਗੱਲ ਮੰਨ ਲੈਂਦਾ। ਚੇ ਖੁਸ਼ ਗੁਫਤ ਫਿਰਦੌਸੀ ਏ ਖੁਸ਼ਤਰ ਜ਼ਬਾਂ ਕਿ ਜ਼ੂਦੀ ਬਵਦ ਕਾਰ ਆਹਿਰਮਨਾ। ਐ ਔਰੰਗਜ਼ੇਬ, ਕਿਤਨਾ ਸੋਹਣਾ ਆਖਿਆ ਹੈ ਫਿਰਦੌਸੀ ਨੇ ਕਿ ਜਲਦਬਾਜ਼ੀ ਕਰਨਾ ਸ਼ੈਤਾਨਾਂ ਦਾ ਕੰਮ ਹੈ। ਤੂੰ ਤੇ ਬਿਲਕੁਲ ਸ਼ੈਤਾਨ, ਮੇਰੇ ਬੱਚਿਆਂ ਨੂੰ ਸ਼ਹੀਦ ਕਰਨ ਲੱਗਿਆਂ ਤੂੰ ਸੋਚਿਆ ਹੀ ਨਹੀਂ, ਪਿਤਾ ਨੂੰ ਸ਼ਹੀਦ ਕਰਨ ਲੱਗਿਆਂ ਤੂੰ ਸੋਚਿਆ ਹੀ ਨਹੀਂ, ਅੱਸੀ ਹਜ਼ਾਰ ਦੀ ਸੈਨਾ ਅਨੰਦਪੁਰ ਭੇਜਣ ਲੱਗਿਆਂ ਤੂੰ ਸੋਚਿਆ ਹੀ ਨਹੀਂ, ਥਾਂ ਥਾਂ ਤੇ ਮੇਰੇ ਜਰਨੈਲ ਮਾਰਨ ਲੱਗਿਆਂ ਤੂੰ ਕੁਝ ਸੋਚਿਆ ਹੀ ਨਹੀਂ, ਔਰ ਤਰ੍ਹਾਂ ਤਰ੍ਹਾਂ ਦੇ ਇਸ ਦੇਸ਼ ਦੇ ਵਿੱਚ ਉਪੱਦਰ ਕਰਨ ਲੱਗਿਆਂ ਤੂੰ ਥੋੜਾ ਜਿਹਾ ਠਹਿਰਾ ਕੇ ਸੋਚਿਆ ਨਹੀਂ। ਜਲਦਬਾਜ਼ ਬਣਨਾ ਹੈ ਤੇ ਜਲਦਬਾਜ਼ ਸ਼ੈਤਾਨ ਹੋਇਆ ਕਰਦਾ, ਤੂੰ ਸ਼ੈਤਾਨ ਹੈ, ਤੂੰ ਮਨੁੱਖ ਥੋੜੀ ਹੈ, ਤੂੰ ਤੇ ਸ਼ੈਤਾਨ ਹੈ। ਤੇ ਕਹਿੰਦੇ ਜਿਸ ਵਕਤ ਬੰਦਾ ਕਾਹਲੀ ਦੇ ਚ ਹੋਵੇ ਨਾ, ਜਲਦੀ ਦੇ ਚ ਹੋਵੇ, ਬਹੁਤ ਜਲਦੀ ਭੁੱਲ ਜਾਏਗਾ, ਅਨੇਕਾਂ ਗਲਤੀਆਂ ਹੋਣਗੀਆਂ, ਉਸ ਵਕਤ ਸ਼ੈਤਾਨ ਹੋ ਜਾਏਗਾ, ਜਲਦਬਾਜ਼ ਤਬੀਅਤ। ਤੋ ਕ੍ਰੋਧ ਬੋਲਿਆ ਕਿ ਮੈਂ ਧੀਰਜ ਹੀ ਨਹੀਂ ਰਹਿਣ ਦਿਆਂਗਾ, ਜਲਦਬਾਜ਼ ਬਣਾ ਦਿਆਂਗਾ। ਜਲਦੀ, ਕ੍ਰੋਧ ਦੇ ਵਿੱਚ ਬੜੀ ਜਲਦੀ ਹੁੰਦੀ ਹੈ, ਮਨੁੱਖ ਥੋੜਾ ਠਹਿਰਾਅ ਥੋੜੀ ਰੱਖਦਾ ਹੈ, ਉੱਤੇ ਕੋਈ ਧੀਰਜ ਥੋੜੀ ਹੁੰਦਾ ਹੈ। ਧ੍ਰਿਤਵੰਤਨ ਕੋ ਸੋ ਅਧੀਰ ਕਰੋ ਔਰ ਚਾਤਰ ਕੀ ਮਤ ਦੂਰ ਨਵਾਰੋ। ਜਿਹੜੇ ਚਾਤਰ ਬੰਦੇ ਨੇ, ਹਾਜ਼ਰ ਜਵਾਬ ਬੰਦੇ ਨੇ, ਬੜੇ ਸਿਆਣੇ ਬੰਦੇ ਨੇ, ਉਹਨਾਂ ਦੀ ਮਤ ਹੀ ਦੂਰ ਕਰ ਦਿਆਂਗਾ। ਹਿਤ ਆਖ ਹਿਤ ਕਾਰਜ ਨਾਇ ਭਿਖੇ ਕਬਹਿ, ਜਿਨ ਕੇ ਉਰ ਭੀਤਰ ਮੈਂ ਪਗ ਧਾਰੋ, ਹਿਤ ਆਤਮ ਕੋ ਨ ਸੁਨੇ ਕਬਹੂੰ, ਪੜਿਓ ਜਿਤਨੋ ਖਿਨ ਮਾਹਿ ਬਿਸਾਰੋ। ਹਿਤ ਕਾਰਜ ਨਾਹਿ ਭਿਖੇ ਕਬਹਿ, ਆਪਣਾ ਕੰਮ ਵਿਗੜਦਾ ਹੋਇਆ ਵੀ ਨਹੀਂ ਵੇਖ ਸਕਣਗੇ ਜਦ ਮੈਂ ਪਹੁੰਚ ਗਿਆ। ਤੇ ਕ੍ਰੋਧ ਦੇ ਵਿੱਚ ਮਨੁੱਖ ਆਪਣਾ ਵਿਗੜਦਾ ਹੋਇਆ ਥੋੜੀ ਦੇਖ ਸਕਦਾ। ਤੇ ਫਿਰ ਹਿਤ ਆਤਮ ਕੋ ਨ ਸੁਨੇ ਕਬਹੀ, ਆਤਮਾ ਦੀ ਆਵਾਜ਼ ਵੀ ਨਹੀਂ ਸੁਣ ਸਕਣਗੇ। ਪੜਿਓ ਜਿਤਨੋ ਖਿਨ ਮਾਹਿ ਬਿਸਾਰੋ, ਤੇ ਅੱਜ ਤੱਕ ਜਿਤਨਾ ਪੜਿਆ ਨਾ, ਸਾਲਾਂ ਮਿਹਨਤ ਕਰਕੇ, ਕਈ ਸਾਲ ਮਿਹਨਤ ਕਰਕੇ, ਇੱਕ ਮਿੰਟ ਦੇ ਵਿੱਚ ਭੁਲਾ ਕੇ ਰੱਖ ਦਿਆਂਗਾ, ਇੱਕ ਸੈਕਿੰਡ ਦੇ ਵਿੱਚ। ਮੈਨੂੰ ਭੇਜ ਕੇ ਤੇ ਵੇਖ ਮੈਂ ਕੀ ਕਰਦਾ, ਮੇਰੀ ਸਮਰੱਥਾ ਦੇਖ, ਮੇਰੀ ਤਾਕਤ ਵੇਖ। ਤੋ ਇੱਕ ਲਹਿਰ ਬੰਦੇ ਨੂੰ ਡੋਬ ਕੇ ਰੱਖ ਦਿੰਦੀ ਏ, ਤੇ ਜਿੱਥੇ ਇਸ ਤਰ੍ਹਾਂ ਦੀਆਂ ਹਜ਼ਾਰਾਂ ਲਹਿਰਾਂ ਆਵਣ, ਉੱਥੇ ਮਨੁੱਖ ਦਾ ਕੀ ਰਹੇਗਾ? ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਇਕਾਗਰਤਾ ਬਖਸ਼ਣੀ, ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ। ਅੰਧੀ ਕੰਮੀ, ਮਨ ਅੰਧਾ ਹੈ, ਕੋਈ ਸਮਝ ਨਹੀਂ, ਤੇ ਅੰਧੀ ਕੰਮੀ ਜੋ ਕੁਝ ਕਰ ਰਿਹਾ ਅੰਧਾ ਹੀ ਹੋ ਕੇ ਕਰ ਰਿਹਾ। ਅੰਮ੍ਰਿਤ ਵੇਲੇ ਉੱਠ ਰਿਹਾ ਹੈ, ਬਾਣੀ ਪੜ੍ਹ ਰਿਹਾ ਹੈ, ਗੁਰਦੁਆਰੇ ਆ ਰਿਹਾ ਹੈ, ਕਰ ਤੇ ਰਿਹਾ ਸਭ ਕੁਝ। ਗੁਸਤਾਖੀ ਮਾਫ ਜਿਸ ਢੰਗ ਨਾਲ ਮੇਰੇ ਪਾਤਸ਼ਾਹ ਨੇ ਕਿਹਾ, ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ, ਚਿੱਕੜ ਲਾਈਏ ਕਿਆ ਥੀਏ ਜਾਂ ਟੁੱਟੇ ਪੱਥਰ ਬੰਦ।
ਮਹਾਰਾਜ ਕਹਿੰਦੇ ਕਿਧਰੇ ਇੱਕ ਦੋ ਦਿਨ ਤੂੰ ਗੁਰਦੁਆਰੇ ਆ ਗਿਆ, ਦੋ ਚਾਰ ਦਿਨ ਤੂੰ ਨਿਤਨੇਮ ਕਰ ਲਿਆ, ਦੋ ਚਾਰ ਦਮੜੇ ਤੂੰ ਦਾਨ ਦਿੱਤੇ ਨੇ ਤੇ ਇਹਦਾ ਤੈਨੂੰ ਬੜਾ ਹੰਕਾਰ ਹੋ ਗਿਆ ਕਿ ਮੈਂ ਬਹੁਤ ਕੁਝ ਕਰਦਾ ਪਿਆ ਤੇ ਹੁਣ ਰੱਬ ਮੇਰੇ ਉੱਤੇ ਤੁੱਠੇ। ਸਾਹਿਬ ਕਹਿੰਦੇ ਨੇ ਇਹ ਜਦ ਹੜ੍ਹ ਤੇ ਦਰਿਆ ਆਉਂਦੇ ਨਾ ਤੇ ਪੱਥਰਾਂ ਦੇ ਬੰਦ ਟੁੱਟ ਜਾਂਦੇ ਨੇ, ਤੇ ਤੂੰ ਨਿੱਕੀ ਜਿਹੀ ਮਿੱਟੀ ਦੇ ਨਾਲ, ਇੱਕ ਮਿੱਟੀ ਮੁੱਠ ਮਿੱਟੀ ਦੀ, ਉਹਦੇ ਨਾਲ ਹੜ੍ਹ ਦੇ ਉੱਤੇ ਆਏ ਹੋਏ ਦਰਿਆ ਨੂੰ ਰੋਕਦਾ, ਥੋੜੇ ਜਿਹਾ ਚਿੱਕੜ ਦੇ ਨਾਲ ਰੋਕਦਾ। ਇੱਥੇ ਤੇ ਪੱਥਰਾਂ ਦੇ ਬੰਦ ਟੁੱਟ ਗਏ, ਇੱਥੇ ਤੇ ਵਿਸ਼ਵਾਮਿੱਤਰ ਜੈਸੇ ਭੁੱਲ ਗਏ, ਇੱਥੇ ਤੇ ਸ੍ਰਿੰਗੀ ਜੈਸੇ ਡੁੱਬ ਗਏ, ਇੱਥੇ ਤੇ ਦੁਰਵਾਸ਼ਾ ਜੈਸੇ ਕ੍ਰੋਧ ਦੀ ਲਪੇਟ ਦੇ ਚ ਆ ਗਏ, ਨਹੀਂ ਬਚ ਸਕੇ, ਨਹੀਂ ਬਚਾਅ ਹੋ ਸਕਿਆ। ਇੱਥੇ ਤੇ ਬੜੇ ਬੜੇ ਜਪੀਸ਼ਵਰ ਤਪੀਸ਼ਵਰ ਜਿਨ੍ਹਾਂ ਨੇ ਪੱਥਰਾਂ ਦੇ ਬੜੇ ਮਜ਼ਬੂਤ ਬੰਦ ਲਾਏ ਸਨ, ਤਿਆਗ ਦੇ, ਵੈਰਾਗ ਦੇ, ਜਪ ਦੇ, ਤਪ ਦੇ, ਹਠ ਦੇ, ਬੜੇ ਮਜ਼ਬੂਤ ਬੰਦ ਬਣਾਏ ਸਨ। ਸਾਹਿਬ ਕਹਿੰਦੇ ਨੇ ਉਹ ਵੀ ਟੁੱਟ ਗਏ, ਪੱਥਰਾਂ ਦੇ ਬੰਦ ਟੁੱਟ ਗਏ। ਤੇ ਤੂੰ ਕਦੇ ਮਹੀਨੇ ਪੰਦਰਾਂ ਦਿਨਾਂ 'ਚ ਇੱਕ ਅੱਧ ਦਿਨ ਗੁਰਦੁਆਰੇ ਆ ਗਿਆ, ਥੋੜਾ ਜਿਹਾ ਕਿਧਰੇ ਇਲਮ ਤੂੰ ਹਾਸਲ ਕਰ ਲਿਆ, ਕਿਧਰੇ ਤੂੰ ਚਾਰ ਕਿਤਾਬਾਂ ਪੜ੍ਹ ਲਈਆਂ ਤੇ ਤੈਨੂੰ ਹੰਕਾਰ ਚੜ ਗਿਆ, ਫਿਤੂਰ ਚੜ ਗਿਆ। ਸਾਹਿਬ ਕਹਿੰਦੇ ਨੇ ਵੇਖ ਪੱਥਰਾਂ ਦੇ ਬੰਦ ਟੁੱਟ ਗਏ ਨੇ। ਬੜਾ ਜਪ ਕੀਤਾ ਜਿਨ੍ਹਾਂ ਨੇ ਗੁਰੂ ਦੇ ਹਰ ਬਚਨ ਨੂੰ ਆਪਣੇ ਪੱਲੇ 'ਚ ਬੰਨ ਲਿਆ, ਇੱਕ ਇੱਕ ਗੱਲ ਨੂੰ ਕਬੂਲ ਕੀਤਾ, ਉਹ ਬੰਦ ਵੀ ਟੁੱਟ ਗਏ। ਚਿੱਕੜ ਲਾਈਏ ਕਿਆ ਥੀਏ ਜਾਂ ਟੁੱਟੇ ਪੱਥਰ ਬੰਦ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਕ, ਜੇ ਤੂੰ ਤਾਰੋ ਪਾਣ, ਜੇ ਤੂੰ ਤੈਰਨਾ ਜਾਣਦਾ, ਬੜਾ ਸਿਆਣਾ ਹੈ, ਚਤਰ ਹੈ, ਚਲਾਕ ਹੈ, ਆਲਮ ਫਾਜ਼ਲ ਹੈ ਤੇ ਲੋਕਾਂ ਨੂੰ ਸਮਝਾਉਂਦਾ ਵੀ ਫਿਰਦਾ ਹੈ, ਤੇ ਤੂੰ ਇਹ ਵੀ ਕਹਿੰਦਾ ਮੈਂ ਸਭ ਕੁਝ ਜਾਣਦਾ, ਮੈਨੂੰ ਸਭ ਕੁਝ ਪਤਾ ਹੈ। ਸਾਹਿਬ ਕਹਿੰਦੇ ਤਾਹੂੰ ਪੁੱਛ ਤਿੜਨ ਕਲ, ਫਿਰ ਵੀ ਨਾਮ ਅਭਿਆਸੀਆਂ ਤੋਂ ਪੁੱਛ ਲੈ, ਫਿਰ ਵੀ ਗੂੜੇ ਸਤਸੰਗੀਆਂ ਤੋਂ ਪੁੱਛ ਲੈ, ਫਿਰ ਵੀ ਜਿਨ੍ਹਾਂ ਨੇ ਬਾਣੀ ਦਾ ਰਸ ਮਾਣਿਆ, ਰੋਜ਼ ਦੇ ਸਤਸੰਗੀ ਨੇ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰ ਲੈ। ਤੇ ਵਿਚਾਰ ਵਟਾਂਦਰਾ ਕਰਨ ਦਾ ਮਤਲਬ ਹੈ ਆਪਣੀ ਕਮਜ਼ੋਰੀ ਦੱਸ। ਇਹ ਨਹੀਂ ਕਿ ਮੈਂ ਬਹੁਤ ਕੁਝ ਜਾਣਦਾ, ਮੈਨੂੰ ਤੈਰਨਾ ਆਉਂਦਾ ਹੈ, ਮੈਨੂੰ ਜੀਵਨ ਦਾ ਢੰਗ ਆਉਂਦਾ ਹੈ, ਮੈਨੂੰ ਜ਼ਿੰਦਗੀ ਬਤੀਤ ਕਰਨੀ ਆਉਂਦੀ ਹੈ। ਸਾਹਿਬ ਕਹਿੰਦੇ ਨਹੀਂ, ਤਾਹੂੰ ਖਰੇ ਸੁਜਾਨ ਵੰਜਾਏ ਨਹੀਂ ਕਪਰੀ। ਤੈਥੋਂ ਚੰਗੇ ਚੰਗੇ ਸੁਜਾਨ ਆਲਮ ਫਾਜ਼ਲ ਇਹਨਾਂ ਕਪਰਾਂ ਨੇ ਡੋਬ ਕੇ ਰੱਖ ਦਿੱਤੇ ਨੇ, ਲਹਿਰਾਂ ਨੇ ਡੋਬ ਕੇ ਰੱਖ ਦਿੱਤੇ ਨੇ। ਸਤਸੰਗ ਦਾ ਇੰਨਾ ਹੀ ਮਤਲਬ ਹੈ, ਗੁਰੂ ਤੋਂ ਪੁੱਛੀਏ, ਪੁੱਛਦੇ ਹੀ ਰਹੀਏ, ਔਰ ਇਹ ਵੀ ਪੁੱਛੀਏ ਰੱਬ ਕੈਸਾ ਹੈ, ਕਿਵੇਂ ਉਸ ਦੀ ਪ੍ਰਾਪਤੀ ਹੋਵੇ, ਰੱਬ ਕੈਸਾ, ਪਹਿਲੇ ਤੇ ਇਹ ਵੀ ਪੁੱਛਣਾ ਹੈ। ਪੁੱਛੋ ਸੰਤ ਮੇਰੋ ਠਾਕੁਰ ਕੈਸਾ, ਇਹ ਵੀ ਪੁੱਛਣਾ ਉਹ ਹੈ ਕੀ, ਕਿਵੇਂ ਉਸ ਨੂੰ ਮਿਲੀਏ, ਰਸਤੇ ਦੀਆਂ ਔਕੜਾਂ ਕੀ ਨੇ। ਤੇ ਜੇ ਤੂੰ ਆਖੇ ਕੋਈ ਔਕੜਾਂ ਨਹੀਂ, ਮੈਨੂੰ ਤੈਰਨਾ ਆਉਂਦਾ, ਮੈਨੂੰ ਜਪਣਾ ਆਉਂਦਾ, ਮੈਨੂੰ ਬਾਣੀ ਪੜ੍ਹਨੀ ਆਉਂਦੀ ਏ, ਮੈਂ ਆਲਮ ਫਾਜ਼ਲ ਹਾਂ, ਸਾਹਿਬ ਕਹਿੰਦੇ ਇਸ ਗੱਲ ਦਾ ਮਾਣ ਨਾ ਕਰੀਂ, ਤੈਥੋਂ ਚੰਗੇ ਚੰਗੇ ਸਿਆਣੇ ਡੁੱਬ ਗਏ ਨੇ, ਗਰਕ ਹੋ ਗਏ ਨੇ, ਬਰਬਾਦ ਹੋ ਗਏ ਨੇ, ਉਜੜ ਗਏ ਨੇ। ਇਸ ਵਾਸਤੇ ਹੰਕਾਰ ਨਾ ਕਰੀਂ, ਤਕੱਬਰ ਨਾ ਕਰੀਂ। ਲਹਿਰਾਂ ਤੋਂ ਕਿਵੇਂ ਬਚਣਾ ਹੈ?
ਕਿਵੇਂ ਪਾਰਲੇ ਕੰਢੇ ਤੇ ਜਾਣਾ ਹੈ, ਇਹ ਆਪਾਂ ਵਿਚਾਰਾਂ ਫਿਰ ਕਰਾਂਗੇ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ, ਬਿਨੈ ਹੈ ਕਿ ਸਤਿਗੁਰ ਸਹਾਇਕ ਬਣੇ, ਮਦਦਗਾਰ ਬਣੇ। ਜੋ ਕੁਝ ਅਸੀਂ ਕੀਤਾ ਹੈ ਉਹ ਤੇ ਕੁਝ ਵੀ ਨਹੀਂ, ਉਹਦੇ ਆਸਰੇ ਤੇ ਅਸੀਂ ਪਾਰ ਨਹੀਂ ਹੋ ਸਕਦੇ। ਇਹ ਤੇ ਚਿੱਕੜ ਲਾਈਏ ਕਿਆ ਥੀ, ਇੱਕ ਮੁੱਠੀ ਰੇਤ ਦੀ ਹੋਵੇ ਕਿਸੇ ਕੋਲ ਤੇ ਆਖੇ ਮੈਂ ਹੁਣ ਦਰਿਆ ਨੂੰ ਰੋਕਣਾ ਇਸ ਰੇਤ ਦੇ ਨਾਲ। ਸਾਹਿਬ ਕਹਿੰਦੇ ਤੂੰ ਇਸ ਰੇਤ ਨਾਲ ਰੋਕਦਾ, ਇੱਥੇ ਤੇ ਪੱਥਰਾਂ ਦੇ ਬੰਦ ਟੁੱਟ ਗਏ ਨੇ। ਐਨੇ ਮੁੱਠੀ ਜਿਹੀ ਰੇਤ ਨਾਲ ਕਿਧਰੇ ਇੱਕ ਅੱਧ ਦਿਨ ਤੂੰ ਪਾਠ ਪੜ੍ਹ ਲਿਆ, ਕਿਤੇ ਇੱਕ ਅੱਧ ਦਿਨ ਤੂੰ ਲੰਗਰ ਚਲਾ ਛੱਡਿਆ, ਕਿਸੇ ਇੱਕ ਅੱਧ ਦਿਨ ਤੂੰ ਭਾਂਡੇ ਧੋ ਛੱਡੇ ਨੇ, ਕਿਧਰੇ ਚਾਰ ਪੰਜ ਦਿਨ ਤੂੰ ਵਾਹਿਗੁਰੂ ਵਾਹਿਗੁਰੂ ਕਰ ਲਿਆ, ਕਿਧਰੇ ਚਾਰ ਦਮੜੇ ਤੂੰ ਦਾਨ ਦੇ ਦਿੱਤੇ ਨੇ ਤੇ ਤੂੰ ਹੁਣ ਆਖੇ ਮੈਂ ਹੁਣ ਪਹੁੰਚ ਜਾਵਾਂਗਾ। ਸਾਹਿਬ ਕਹਿੰਦੇ ਇਸ ਰੇਤ ਦੇ ਨਾਲ ਹੜ੍ਹ ਦੇ ਉੱਤੇ ਆਏ ਹੋਏ ਦਰਿਆ ਨਹੀਂ ਰੁਕਦੇ, ਇੱਥੇ ਤੇ ਪੱਥਰਾਂ ਦੇ ਬੰਦ ਟੁੱਟ ਗਏ ਨੇ। ਬੋਧ ਹਾਸਲ ਕਰਨਾ ਹੈ ਕਿ ਕਿਵੇਂ ਪਾਰ ਹੋਣਾ ਹੈ ਤੇ ਕਿਵੇਂ ਪਾਰ ਦਾ ਆਨੰਦ ਮਾਣਨਾ ਹੈ। ਪਾਰ ਆਨੰਦ ਹੈ, ਉਰਾਰ ਦੁੱਖ ਹੈ। ਪਾਰ ਪ੍ਰਕਾਸ਼ ਹੈ, ਉਰਾਰ ਅੰਧਕਾਰ ਹੈ। ਪਾਰ ਖੇੜੇ ਨੇ ਔਰ ਉਰਾਰ ਤੇ ਉਦਾਸੀਆਂ ਨੇ, ਮਾਯੂਸੀਆਂ ਨੇ। ਪਾਰ ਨਾ ਜਨਮ ਹੈ ਨਾ ਮਰਨ ਹੈ, ਉਰਾਰ ਤੇ ਜਨਮ ਵੀ ਹੈ ਮਰਨ ਵੀ ਹੈ। ਪਾਰ ਪਰਮਾਤਮਾ ਹੈ, ਉਰਾਰ ਤੇ ਸਿਰਫ ਪਦਾਰਥ ਹੀ ਹੈ, ਹੋਰ ਕੁਛ ਨਹੀਂ ਹੈ। ਤੇ ਪਾਰ ਕਿਵੇਂ ਜਾਈਏ, ਉਸ ਪ੍ਰਮਾਤਮਾ ਦਾ ਆਨੰਦ ਕਿਵੇਂ ਮਾਣੀਏ, ਸਹਿਜੇ ਸਹਿਜੇ ਆਪਾਂ ਮਿਲ ਕੇ ਵਿਚਾਰ ਕਰਾਂਗੇ। ਕੋਈ ਗਾਵੇ ਕੋ ਸੁਣੇ, ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ, ਅੰਤ ਪਰਮਗਤ ਪਾਏ। ਕੋਈ ਗਾ ਕੇ ਆਪਣਾ ਮਨ ਜੋੜੇ ਜਾਂ ਕੋਈ ਸੁਣ ਕੇ ਆਪਣਾ ਮਨ ਜੋੜੇ, ਕਬੀਰ ਕਹਿੰਦੇ ਨੇ ਗੱਲ ਬਣ ਜਾਏਗੀ, ਆਖਿਰ ਮੰਜ਼ਿਲੇ ਮਕਸੂਦ ਤੇ ਪਹੁੰਚ ਜਾਏਗਾ। ਸਤਿਗੁਰ ਸਾਰਿਆਂ ਦੇ ਹਿਰਦਿਆਂ 'ਚ ਇਹ ਵਿਚਾਰ ਵਸਾਵੇ ਤੇ ਬਾਕੀ ਫਿਰ ਆਪ ਜੀ ਦੀ ਸੇਵਾ ਕਰਾਂਗੇ। ਭੁੱਲ ਚੁੱਕ ਦੀ ਖਿਮਾ।